ਲਓ ਵੀ ਆ ਗਈਆਂ ਆਪਣੀਆਂ ਫੌਜਾਂ ਮਿੱਤਰੋ ਸੁਬ੍ਹਾ ਸੁਬ੍ਹਾ ਜੰਗ ਦੇ ਮੈਦਾਨ 'ਚ। ਤੇ ਦੇਖੋ, ਆਉਂਦਿਆਂ ਹੀ ਕਰਤਾ ਸ਼ੁਰੂ ਕੰਮ ਇਹਨਾਂ ਨੇ ਆਪਣਾ। ਤਿੰਨ ਚਾਰ ਬੰਦੇ ਨਾ, ਉਹ ਦੇਖ ਲਓ ਕਿੰਨੀਆਂ ਗੁੱਟੀਆਂ ਪਨੀਰੀ ਦੀਆਂ ਲਈ ਜਾਂਦਾ। ਇੱਕ ਇੱਕ ਬੰਦਾ ਕਨਾਲ ਦੀ ਪਨੀਰੀ ਚੱਕ ਕੇ ਲੈ ਜਾਂਦਾ ਇੱਕੇ ਵਾਰੀ ਜੀ ਇਹਦਾ। ਆਹ ਦੇਖੋ, ਆਹ ਨੰਬਰਦਾਰ आ गया इनका। ये सभी इसी के इशारे पे चलते हैं, जब आवाज देता है ਛਾਲਾਂ मार कर आते हैं। ਮਸ਼ੀਨਾਂ ਨਾਲੋਂ ਵੀ ਤੇਜ਼ ਚੱਲਦੇ ਆ। 4 ਕਿੱਲੇ ਆਪਣਾ ਕੱਦੂ ਹੋਇਆ ਪਿਆ ਤੇ ਸੁਬ੍ਹਾ ਸੁਬ੍ਹਾ ਆ ਗਏ 5:30 ਵਜੇ ਖੇਤ। ਤੇ ਬਸ ਇਹਨਾਂ ਨੇ 12-1 ਵਜੇ ਨੂੰ 4 ਕਿੱਲੇ ਥਾਂ ਲਾ ਦੇਣਾ। ਇੰਨੀ ਤੇਜ਼ ਤਾਂ ਮਸ਼ੀਨ ਵੀ ਨਹੀਂ ਝੋਨਾ ਲਾਉਂਦੀ ਜਿੰਨੀ ਤੇਜ਼ ਇਹ ਲਾਉਂਦੇ ਆ। ਹੁਣ ਉਹ ਦੇਖਿਆ ਜੋ, ਇਹ ਉਹਨੇ ਬੰਦੇ ਦੇ ਗੁੱਟੀਆਂ ਚੱਕੀਆਂ ਭਈਏ ਨੇ, ਵੇਖੀਂ। ਦੇਖੋ, ਕਨਾਲ ਕਨਾਲ ਦੀ ਪਨੀਰੀ ਲੈ ਕੇ ਤੁਰ ਜਾਂਦੇ ਆ। ਗੁੱਟੀਆਂ ਵੀ ਕਾਹਦੀਆਂ ਇਹਨਾਂ ਦੀਆਂ, ਗੁੱਟ ਹੀ ਹੁੰਦੇ ਆ। ਇੱਕ ਇੱਕ ਗੁੱਟੀ 10-10 ਮਰਲੇ ਥਾਂ ਕੱਢ ਜਾਂਦੀ ਇਹਨਾਂ ਦੀ। ਇੰਨੀ ਪਨੀਰੀ ਇੱਕੇ ਵਾਰੀ ਇੱਕੇ ਗੁੱਟੀ 'ਚ ਬੰਨ੍ਹ ਲੈਂਦੇ ਇਹ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਝੋਨਾ ਸੰਘਣਾ ਲਾਉਣਾ, ਵਿਰਲਾ ਨਾ ਕਰ ਦਿਆ ਜੋ। ਕਹਿੰਦੇ ਸਰਦਾਰ ਜੀ, ਝੋਨਾ ਸੰਘਣਾ ਲਾਏਂਗੇ, 1 ਘੰਟਾ ਵੱਧ ਲੱਗ ਜੂ, ਪਰ ਪਾਰਟੀ ਲਵਾਂਗੇ ਸ਼ਾਮ ਨੂੰ। ਤੇ ਕਿਉਂਕਿ ਕੰਮ ਆਪਣਾ ਨਿਬੜ ਚੱਲਿਆ ਅੱਜ, ਬਸ ਆਹੀ 4 ਕਿੱਲੇ ਰਹਿ ਗਏ। ਤੇ ਮੈਂ ਕਿਹਾ ਪਾਰਟੀ ਦੀ ਕੋਈ ਗੱਲ ਨਹੀਂ, ਪਾਰਟੀ ਤੁਹਾਨੂੰ ਸ਼ਾਮ ਨੂੰ ਦਿਆਂਗੇ, ਪਰ ਝੋਨਾ ਸੰਘਣਾ ਲਾ ਕੇ ਜਾਣਾ। ਤੇ ਉਹ ਵੇਖ ਲਓ ਕਿੰਨੀ ਖੁਸ਼ੀ 'ਚ ਫਿਰਦੇ ਵੀ ਅੱਜ ਪਾਰਟੀ ਮਿਲਣੀ ਆ ਸਾਨੂੰ ਸ਼ਾਮ ਨੂੰ। ਉੱਡੇ ਫਿਰਦੇ ਪਤੰਦਰ ਪਾਰਟੀ ਦੇ ਨਾਂ ਤੇ। ਇਹਨਾਂ ਦੀ ਇੱਕ ਮੈਂ ਨਾ ਖਾਸੀਅਤ ਦੇਖੀ ਆ ਵੀ ਇਹਨਾਂ ਨੇ ਪਨੀਰੀ ਪੱਟਣੀ ਨਾ ਜਦੋਂ ਵੀ ਸ਼ਾਮ ਨੂੰ ਪੱਟਣੀ ਆ। ਆਪਣੇ ਵੀ ਆਵੇ ਕੱਲ੍ਹ ਸ਼ਾਮ ਨੂੰ ਪਨੀਰੀ ਪੱਟ ਗਏ ਸਾਰੀ। ਤੇ ਦੋ 14-15 ਬੰਦੇ ਆ ਤੇ ਹਿਸਾਬ ਲਾ ਲਓ ਤੁਸੀਂ ਵੀ ਇਹਨਾਂ ਨੇ ਘੰਟਾ ਡੇਢ ਹੀ ਲਾਇਆ ਪਨੀਰੀ ਤੇ, ਤੇ ਘੱਟੋ ਘੱਟ ਤਿੰਨਾਂ ਚਾਰਾਂ ਕਿੱਲਿਆਂ ਦੀ ਪਨੀਰੀ ਪੱਟ ਗਏ ਡੇਢ ਕੁ ਘੰਟੇ 'ਚ। ਤੇ ਸ਼ਾਮ ਨੂੰ ਪਨੀਰੀ ਸਾਰੀ ਇਕੱਠੀ ਕਰਕੇ ਰੱਖ ਦਿੰਦੇ ਤੇ ਸੁਬਾਹ 5 ਵਜੇ ਆ ਕੇ ਐਂ ਲੱਗ ਜਾਂਦਾ ਜਿਵੇਂ ਤੜਕੇ ਮਸ਼ੀਨਾਂ ਕੰਮ ਲੱਗਦੀਆਂ। ਤਾਂ ਹੀ ਇੰਨੇ ਇੰਨੇ ਵਾਹਣ ਲਾ ਜਾਂਦੇ ਇਹ।